ਵਧੀਆ ਲੱਗ ਰਿਹਾ ਉਸਤਾਦ ਜੀ ਨੂੰ ਸੁਣ ਕੇ, ਤਾੜੀ ਲਾ ਦੇ ਬਾਬਾ ਜੀ, ਕਿਉਂਕਿ ਜੇ ਅੱਜ ਸਾਡੇ ਘਰ ਦੇ ਵਿੱਚ ਖੁਸ਼ੀਆਂ ਵਾਲਾ ਮਾਹੌਲ ਹੈ ਤੇ ਮੇਰੇ ਗੁਰੂ ਜੀ ਕਰਕੇ, ਔਰ ਜੇ ਮੇਰੀ ਜ਼ਿੰਦਗੀ ਨੂੰ ਭਾਗ ਲੱਗਿਆ ਤੇ ਮੇਰੇ ਉਸਤਾਦ ਜੀ ਕਰਕੇ। ਮੈਂ ਕੀ, ਮੇਰੇ ਘਰ ਦੇ, ਮੈਂ ਵਿਆਹਿਆ ਵੀ ਜਾਊਂਗਾ ਬਾਬਾ ਜੀ, ਮੇਰੇ ਧੀਆਂ ਪੁੱਤ ਵੀ ਇਹਨਾਂ ਦਾ ਦੇਣ ਨਹੀਂ ਦੇ ਸਕਦੇ, ਪਰ ਵੀ ਤਾੜੀ ਲਾ ਦਿਓ ਮੇਰੇ ਗੁਰੂ ਜੀ ਦੇ ਨਾਮ ਤੇ। ਔਰ ਗੁਰੂ ਜੀ ਦੇ ਚੰਗੇ ਇਨਸਾਨ ਹੈਗੇ ਹੀ ਨੇ, ਔਰ ਸਾਰੀ ਟੀਮ ਬੜੀ ਵਧੀਆ ਹੈ, ਸਾਰੇ ਪਰਿਵਾਰ ਵਾਂਗੂ ਚੱਲਦੇ ਨੇ, ਬਾਕੀ ਟੀਮਾਂ ਵਾਂਗੂ ਨਹੀਂ ਚੱਲਦੇ, ਸਾਰੇ ਬੜੇ ਵਧੀਆ ਤਰੀਕੇ ਨਾਲ ਪਿਆਰ ਕਰਦੇ ਨੇ, ਮੁਹੱਬਤ ਕਰਦੇ ਨੇ। ਔਰ ਇੱਕ ਤਾੜੀ ਲਾ ਦਿਓ ਸਾਡੇ ਜਨਾਬ ਰਾਜਾ ਜਾਨੀ ਜੀ, ਬਹੁਤ ਹੀ ਪਪੂਲਰ ਕਲਾਕਾਰ ਨੇ, ਕਿਉਂਕਿ ਕਲਾਕਾਰਾਂ ਨੂੰ ਇਹ ਗਵਾਉਂਦੇ ਨੇ, ਇਹਨਾਂ ਨੂੰ ਕਲਾਕਾਰ ਪੁੱਛ ਕੇ ਚੱਲਦੇ ਨੇ, ਕਲਾਕਾਰਾਂ ਤੋਂ ਵੀ ਉੱਤੇ ਨੇ। ਮਿਊਜ਼ਿਕ ਡਾਇਰੈਕਟਰ ਵੀ ਬਹੁਤ ਘੈਂਟ ਨੇ, ਘੈਂਟ ਘੈਂਟ ਜਿੰਨੇ ਵੀ ਉਸਤਾਦ ਜੀ ਦੇ ਕਲਾਮ ਨੇ ਆ ਚੁੱਕੇ ਆ, ਹਾਲੇ ਜਿਹੜੇ ਆਉਣੇ ਇਹਨਾਂ ਨੇ ਮਿਊਜ਼ਿਕ ਕਰਿਆ। ਔਰ ਮੇਰੇ ਵੀ ਪੰਜ ਸੱਤ ਗਾਣਿਆਂ ਦਾ ਮਿਊਜ਼ਿਕ ਇਹਨਾਂ ਨੇ ਕਰਿਆ। ਸਾਡੇ ਜਗਜੀਤ ਜੱਗਾ ਜੀ, ਇਹਨਾਂ ਦਾ ਗਾਣਿਆਂ ਦਾ ਵੀ ਮਿਊਜ਼ਿਕ ਉਹਨਾਂ ਨੇ ਕਰਿਆ। ਔਰ ਸਾਰਿਆਂ ਦੇ ਨਾਮ ਤੋਂ ਇੱਕ ਵਾਰੀ ਤਾੜੀ ਲਾ ਦਿਓ ਬਾਬਾ ਜੀ। ਸੋ ਛੋਟੀ ਜੀ ਹਾਜ਼ਰੀ। ਹਾਂ ਇਹ ਸਪੈਸ਼ਲੀ ਕਲਾਮ ਡੈਡੀਕੇਟ ਹੈ ਮੇਰੇ ਗੁਰੂ ਜੀ ਨੂੰ। ਮੈਂ ਆਪਣੀ ਹਕੀਕਤ ਇਹਦੇ ਵਿੱਚ ਬਿਆਨ ਕਰਨ ਲੱਗਾ ਕਿ ਮੈਂ ਕੀ ਸੀ, ਕੀ ਤੋਂ ਕੀ ਹੋ ਗਿਆ ਆ। ਮੁਰਸ਼ਦ ਮਿਲਿਆ ਮੈਨੂੰ, ਮੈਨੂੰ ਸੁਨਾਲ ਜੀ, ਤੁਸੀਂ ਆਪਣੇ ਫੋਨ ਦੇ ਵਿੱਚ ਰੀਲ ਬਣਾ ਲਓ, ਮੈਂ ਸਵੇਰੇ ਪਾ ਦਾਂਗਾ YouTube ਤੇ। ਹਾਂ, ਅੱਲਾ ਮਿਲਿਆ ਕਿਉਂ ਮੈਂ ਲੈ ਕੇ ਚੰਨ ਲੱਖ ਦੌੜਾਂ, ਕਿ ਜਿਹਦੀ ਹੀਰਿਆਂ ਤੋਂ ਵੀ ਵੱਧ ਕੀਮਤ ਆ, ਮੈਨੂੰ ਮੇਰਾ ਮੁਰਸ਼ਿਦ ਮਿਲ ਗਿਆ, ਮੈਨੂੰ ਦੌਲਤਾਂ ਦੀ ਲੋੜ ਨਹੀਂ ਆ, ਮੈਨੂੰ ਐਸੀ ਅਣਮੁੱਲੀ ਚੀਜ਼ ਜਿਹਦਾ ਕੋਈ ਮੁੱਲ ਨਹੀਂ ਆ ਉਹੀ ਮਿਲ ਗਈ ਤੇ ਮੈਨੂੰ ਬਸ ਹਜ਼ਾਰਾਂ ਦੀ ਲੱਖਾਂ ਦੀ ਲੋੜ ਨਹੀਂ। ਮੁਰਸ਼ਦ ਮਿਲਿਆ ਮੈਨੂੰ, ਮੈਨੂੰ ਅੱਲਾ ਮਿਲਿਆ, ਕਿਉਂ ਮੈਂ ਲੈ ਕੇ ਚੰਨ ਲੱਖ ਦੌੜਾਂ, ਬਹੁਤੇ ਤਾਰੂ ਮੈਂ ਡੁੱਬਦੇ ਵੇਖੇ, ਨੀ ਸਈਓ ਬਾਝ ਮੁਰਸ਼ਦ ਦੀਆਂ ਲਾ ਜਿੱਡਾ ਮਰਜ਼ੀ ਰਿਸ਼ੀ ਹੋਵੇ, ਜਿੱਡਾ ਮਰਜ਼ੀ ਗਿਆਨੀ ਹੋਵੇ, ਭਾਵੇਂ ਉਹ ਪੁਲਿਸ ਆਫੀਸਰ ਹੋਵੇ, ਭਾਵੇਂ ਚੋਰ ਹੋਵੇ, ਭਾਵੇਂ ਉਹ ਬਦਮਾਸ਼ ਕਿਉਂ ਨਾ ਹੋਵੇ, ਉਹ ਜਿਹਨੂੰ ਵੀ ਮੰਨਦਾ ਹੈ ਆਪਣਾ ਸਿਰ ਤਾਂ ਮੁਰਸ਼ਿਦ ਦੇ ਕਦਮਾਂ 'ਚ ਝੁਕਾਉਂਦਾ ਹੈ ਨਾ। ਸੁਬਾਹ ਉੱਠ ਕੇ ਨਾਮ ਤਾਂ ਉਹਦਾ ਹੀ ਜਪਦਾ ਹੈ ਨਾ। ਇਸ ਕਰਕੇ ਮੁਰਸ਼ਿਦ ਤੋਂ ਬਿਨਾਂ ਕੱਖ ਨਹੀਂ ਆ। ਜੇ ਮੁਰਸ਼ਿਦ ਆ ਤੇ ਲੱਖ ਆ, ਜੇ ਮੁਰਸ਼ਿਦ ਨਹੀਂ ਤੇ ਕੱਖ ਆ। ਔਰ ਇੱਕ ਵਾਰੀ ਫਿਰ ਤੋਂ ਤਾੜੀ ਲਾ ਦੇ ਮੇਰੇ ਗੁਰੂ ਜੀ ਦੇ ਨਾਮ ਤੇ। ਸੁੱਕੀ ਲੱਕੜ ਰਹੀ ਨਾ ਵੇ ਮੈਂ ਸਜਣਾ, ਜਦੋਂ ਦੀ ਤੇਰੇ ਲੜ ਲੱਗ ਗਈ। ਬਾਬਾ ਜੀ, ਅੱਜ ਤੋਂ ਇੱਕ ਜਾਂ ਦੋ ਸਾਲ ਪਹਿਲਾਂ ਦੀ ਗੱਲ ਆ, ਮੈਂ ਜਿੰਨੇ ਵੀ ਲਾਗੇ ਲਾਗੇ ਜਗਰਾਤੇ ਹੁੰਦੇ ਸੀ ਉੱਥੇ ਜਾ ਕੇ ਮੈਂ ਟਾਈਮ ਮੰਗਦਾ ਸੀ ਗਾਉਣ ਵਾਸਤੇ। ਔਰ ਕਈ ਥਾਵਾਂ ਤੇ ਤੇ ਟਾਈਮ ਮਿਲ ਜਾਂਦਾ ਸੀ, ਤਿੰਨ ਤਿੰਨ ਵਜੇ ਚਾਰ ਚਾਰ ਵਜੇ ਤੱਕ ਐਵੇਂ ਖਲੋਤੇ ਰਹਿਣਾ, ਗਾਣੀ ਇੱਕੋ ਚੀਜ਼ ਹੁੰਦੀ ਬਸ ਕਿ ਗਾਉਣ ਦੇ ਨਾਲ ਇਸ਼ਕ ਆ, ਖਲੋਤੇ ਰਹਿਣਾ ਕਈ ਜਗ੍ਹਾ ਤੋਂ ਨਹੀਂ ਹੀ ਮਿਲਦਾ। ਔਰ ਕਈ ਜਗ੍ਹਾ ਤੋਂ ਸਾਨੂੰ ਧੱਕੇ ਮਾਰ ਕੇ ਸਟੇਜਾਂ ਤੋਂ ਥੱਲੇ ਵੀ ਉਤਾਰਿਆ। ਪਰ ਬਾਕੀ ਜਦੋਂ ਦਾ ਮੈਂ ਗੁਰੂ ਜੀ ਦੇ ਲੜ ਲੱਗਾ ਆ ਔਰ ਮੈਂ ਜਾ ਕੇ ਜਿਹੜੇ ਵੀ ਪੰਡਾਲ ਦੇ ਵਿੱਚ ਖਲੋ ਜਾ, ਮੈਨੂੰ ਸਪੈਸ਼ਲ ਡਿਮਾਂਡ ਕਰਦੇ ਆ। ਮੈਂ ਆਪਣਾ ਮੈਨੂੰ ਬੜਾ ਪ੍ਰਾਊਡ ਫੀਲ ਹੈ ਆਪਣੇ, ਮੈਨੂੰ ਆਪਣੇ ਆਪ ਤੇ ਮਾਣ ਆ ਕਿ ਮੈਂ ਇਹਨਾਂ ਦਾ ਸ਼ਾਗਿਰਦ ਪਿਆ ਔਰ ਮੇਰੀ ਇੰਨੀ ਹੈਸੀਅਤ ਹੋ ਗਈ, ਮੇਰੀ ਮੇਰਾ ਮੁੱਲ ਪੈ ਗਿਆ। ਸੁੱਕੀ ਲੱਕੜ ਰਹੀ ਨਾ ਵੇ ਮੈਂ ਸਜਣਾ।